ਦੋਸਤੋ, ਸਭ ਤੋਂ ਪਹਿਲਾਂ Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਮੇਰੀਆਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ, ਸਤਿਕਾਰ ਦੇ ਰਹੇ ਹੋ। ਸਾਰਿਆਂ ਦਾ thank you so much. ਸੋ ਦੋਸਤੋ, ਤਾਂ ਇੱਕ ਆਪਾਂ ਕੀਤਾ ਸੀਗਾ ਛੋਟੀਆਂ ਵੱਛੀਆਂ ਕੱਟੀਆਂ ਨੂੰ ਕਿਵੇਂ ਤਿਆਰ ਕਰੀਏ, ਇੱਕ ਪਾਰਟ ਕੀਤਾ ਸੀਗਾ। ਅੱਜ ਆਪਾਂ ਉਹਦਾ ਜਿਹੜਾ ਦੂਜਾ ਪਾਰਟ ਹੈ ਤੁਹਾਡੇ ਨਾਲ ਉਹ ਸਾਂਝਾ ਕਰਾਂਗੇ ਦੋਸਤੋ, ਕਿਉਂਕਿ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ ਸੱਚਾਈ ਵੀ ਹੁਣ ਬਹੁਤ ਸਾਰੇ ਬੰਦੇ ਗੱਲ ਕਹਿੰਦੇ ਆ ਕਿ ਸਾਨੂੰ ਉੱਤੇ ਦਸ ਲੱਖ ਬਚਦਾ, ਕੋਈ ਕਹਿੰਦਾ ਪੰਜ ਲੱਖ ਬਚਦਾ, ਕੋਈ ਦੋ ਲੱਖ ਬਚਦਾ। ਸੋ ਮੈਂ ਤਾਂ ਮੋਟਾ ਜਿਹਾ ਅੰਦਾਜ਼ਾ ਲਾਇਆ ਵੀ ਕੁੱਲ ਮਿਲਾ ਕੇ ਫਾਰਮ ਦੇ ਵਿੱਚੋਂ ਜਿਹੜੇ ਕੱਟੀਆਂ ਜਾਂ ਕੱਟੇ ਆਉਂਦੇ ਜਾਂ ਵੱਛੀਆਂ, ਉਹੋ ਹੀ ਬਚਦੀਆਂ ਫਾਰਮ ਨੂੰ, ਜਿੰਨੇ ਖਰਚੇ ਆ ਦੋਸਤੋ। ਸੋ ਦੁੱਧ ਦਾ ਰੇਟ ਨਹੀਂ ਹੈਗਾ, ਸਾਰੀਆਂ ਬੜੀਆਂ ਗੱਲਾਂ ਨੇ, ਫੀਡ ਬੜੀ ਮਹਿੰਗੀ, ਕੋਸਟਲੀ ਏ। ਸਾਰੀਆਂ ਗੱਲਾਂ ਨੂੰ ਆਪਾਂ ਸਮਝ ਕੇ ਆਪਾਂ ਨੂੰ ਜਿਹੜੇ calf ਨੇ ਆਪਣੇ, ਉਹ ਆਪਾਂ ਨੂੰ ਤਿਆਰ ਕਰਨੇ ਬਹੁਤ ਹੀ ਜ਼ਰੂਰੀ ਆ ਦੋਸਤੋ। ਸੋ ਦੋਸਤੋ, ਮੈਂ ਤੁਹਾਨੂੰ ਦੱਸਿਆ ਸੀ ਜਿਵੇਂ ਵੀ ਪਾਰਟ ਪਹਿਲੇ ਦੇ ਵਿੱਚ ਆਪਾਂ ਡੀਵਰਮਿੰਗ ਕਰਨੀ ਏ ਤੇ ਇੱਕ ਆਪਾਂ ਉਹਨੂੰ ਬੂਟਾਲੈਕਸ ਦੀ ਵੈਕਸੀਨ ਲਾਉਣੀ ਏ। ਸੋ ਦੋਸਤੋ, ਇੱਕ ਵੀਰ ਨੇ ਵਿੱਚ ਮੈਸੇਜ ਕੀਤਾ ਸੀ, ਕਹਿੰਦਾ ਸੀ ਕਿ ਡੀਵਰਮਿੰਗ ਤਾਂ ਕਰਦੇ ਆ ਪਰ ਉਹਨੂੰ ਮੋਕ ਲੱਗ ਜਾਂਦੀ ਏ। ਸੋ ਦੋਸਤੋ, ਐਵੇਂ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਜਿਹੜੀ ਡੀਵਰਮਿੰਗ ਹੈ ਨਾ, ਇਹ ਇੱਕ ਬਹੁਤ ਵੱਡੀ ਗੱਲ ਹੈ। ਐ ਐਵੇਂ ਨਾ ਸਮਝ ਲਓ ਵੀ ਕਿਤੇ ਵੀ ਇਹ ਚਲੋ ਵੀ ਬੱਚੇ ਨੂੰ ਲਿਆ ਕੇ ਸ਼ੀਸ਼ੀ ਪਿਆਤੀ। ਮੈਂ ਬੜੀ ਵਾਰੀ ਵੇਖਿਆ, ਦੇਣੀ ਆਪਾਂ ਹੋਰ ਹੁੰਦੀ ਹੈ, ਦਈ ਆਪਾਂ ਹੋਰ ਜਾਂਦੇ ਆ, ਆਪਾਂ ਸਿੱਧਾ ਜਾ ਕੇ ਮੈਡੀਕਲ ਵਾਲੇ ਨੂੰ ਕਹਿੰਦੇ ਵੀ ਬੱਚੇ ਨੂੰ ਕਿ ਮਲੱਪਾਂ ਦੀ ਸ਼ੀਸ਼ੀ ਦੇ ਦੇ। ਬੜੀਆਂ ਕੰਪਨੀਆਂ ਨੇ ਬਣਾਈ ਹੈ, ਹੁਣ ਉਹਨਾਂ ਨੇ ਪਤਾ ਇਹਨਾਂ ਦੇ ਵਿੱਚ ਪਾਇਆ ਕੀ ਹੈ। ਹੁਣ ਵੇਖੋ, ਇੱਕ ਉਹ ਚੀਜ਼ ਹੈ ਜਿਹਨੇ ਉਹਦੇ ਅੰਦਰ ਦੇ ਪੇਟ ਦੇ ਵਿੱਚੋਂ ਜਿਹੜੇ ਮਲਾਪਣੇ ਜਾਂ ਕੀੜੇ ਨੇ ਪੇਟ ਦੇ ਚੱਕ ਕੇ ਬਾਹਰ ਕਰਨੇ ਜਾਂ ਉਹਨਾਂ ਨੂੰ ਖਤਮ ਕਰਨਾ, ਉਹ ਹੁਣ ਜਿਹੜੀ ਕੋਈ ਅੱਛੀ ਕੰਪ ਅੱਛਾ ਮਿਲਦੀ ਕਿੰਨੇ ਦੀ ਹੈ? ਵੱਧ ਤੋਂ ਵੱਧ ਚਾਲੀ ਪੰਜਾਹ ਰੁਪਏ ਦੀ। ਹੁਣ ਮੈਂ ਤੁਹਾਨੂੰ ਦੱਸੀ ਸੀ ਗੱਲ ਵੀ ਚਾਲੀ ਪੰਜਾਹ ਰੁਪਈਆਂ 'ਚ ਅਗਲਾ ਕੀ ਦਊਗਾ। ਹੁਣ ਇੱਥੇ ਵੀ ਗੱਲ ਇੱਕ ਬੜੇ ਲੌਜਿਕ ਦੀ ਹੈ ਨਾ ਵੀ ਉਹਨੇ ਸ਼ੀਸ਼ੀ ਵੀ ਲਾਈ ਏ, ਲੇਬਲ ਵੀ ਲਾਇਆ, ਬੜੀਆਂ ਉਹਦੇ 'ਚ ਗੱਲਾਂ ਨੇ। ਇਸ ਕਰਕੇ ਦੋਸਤੋ, ਜਿਹੜਾ ਡਿਵਰਮਰ ਹੈ ਨਾ, ਤੁਸੀਂ ਕਿਸੇ ਚੰਗੀ ਕੰਪਨੀ ਦਾ, ਹੁਣ ਬਹੁਤ ਮੇਰੇ ਵੀਰ ਜਿਹੜੇ ਨੇ ਉਹਨਾਂ ਨੂੰ ਇਸ ਚੀਜ਼ ਦਾ ਵੀ ਨਹੀਂ ਪਤਾ ਹੈਗਾ ਵੀ ਆਪਾਂ ਲੈਣਾ ਕਿਹੜਾ। ਸੋ ਦੋਸਤੋ, ਮੈਂ ਤੁਹਾਨੂੰ ਅੱਜ ਇੱਕ ਦੱਸਦਾ ਵੀ ਜਿਹੜਾ ਆਪਾਂ ਲੈਣਾ, ਆਪਾਂ ਲੈਣਾ ਹੈਵੀ ਮੈਕ, ਹੈਵੀ ਮੈਕ ਪਲੱਸ। ਇਹ ਹੈਗਾ ਦੋਸਤੋ ਕੈਰਸ ਕੰਪਨੀ ਦਾ ਹੈਵੀ ਮੈਕ ਪਲੱਸ ਨਾ, ਕੈਰਸ ਦਾ ਹੈ। ਮੈਂ ਤਾਂ ਜਿਹੜਾ ਆਪਦੇ ਛੋਟੇ ਬੱਚੇ ਬੁੱਚੇ ਹੁੰਦੇ ਉਹਨਾਂ ਨੂੰ ਇਹੋ ਹੀ ਦੇਈਦਾ ਆਪਾਂ ਤਾਂ ਹੈਵੀ ਮੈਕ, ਤੁਸੀਂ ਚਾਹੇ ਕੋਈ ਹੋਰ ਵੀ ਲੈ ਲਓ। ਇਹ ਜੇ ਸੱਠ ਐਮ ਐਲ ਦਾ ਹੀ ਡੋਜ਼ ਹੈ ਦੋਸਤੋ, ਇਹ ਵੈਸੇ ਤੀਹ ਐਮ ਐਲ ਦੀ ਡੋਜ਼ ਹੁੰਦੀ ਹੈ। ਸੋ ਦੋਸਤੋ, ਇਹਦੇ ਚੋਂ ਪੰਦਰਾਂ ਐਮ ਐਲ ਆਪਾਂ ਦੇਣਾ ਹੁੰਦਾ ਪੰਦਰਾਂ ਦਿਨਾਂ ਬਾਅਦ ਤੇ ਪੰਦਰਾਂ ਐਮ ਐਲ ਫਿਰ ਆਪਾਂ ਜਿਹੜਾ ਉਹਨੂੰ ਪੰਦਰਾਂ ਦਿਨਾਂ ਬਾਅਦ ਆਪਾਂ ਦੋ ਡੋਜ਼ਾਂ ਕਰਕੇ ਦੇ ਦੇਣੀਆਂ ਨੇ। ਇਹ ਹੈਗਾ ਦੋਸਤੋ ਹੈਵੀ ਮੈਕ ਪਲੱਸ, ਇਹ ਇਹਨਾਂ ਦਾ ਕੈਰਸ ਦਾ। ਸੋ ਇਹ ਬੜਾ ਵਧੀਆ, ਮੈਨੂੰ ਇਹਦੇ ਬੜੇ ਵਧੀਆ ਰਿਜ਼ਲਟ ਮਿਲੇ ਆ। ਸੋ ਦੋਸਤੋ, ਇਹਦੇ ਨਾਲ ਹੀ ਜਿਵੇਂ ਆਪਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਬੂਟਾਲੈਕਸ, ਹੁਣ ਇੱਕ ਵੀਰ ਪੁੱਛਦਾ ਵੀ ਬੂਟਾਲੈਕਸ ਦਾ ਕੀ ਕੰਮ ਹੈ? ਵੀ ਵੀਰੇ, ਇਹ ਹੁਣ ਪਤਾ ਕੀ ਗੱਲ, ਇਹ ਹੁਣ ਜਿਹੜੀਆਂ ਨਾ ਇਹਨਾਂ ਦੀਆਂ ਨਿੱਕੀਆਂ ਨਿੱਕੀਆਂ ਬਰੀਕੀਆਂ ਨੇ, ਜੇ ਮੈਂ ਹੁਣ ਕੱਲੀ ਬੂਟਾਲੈਕਸ ਦੀ ਗੱਲ ਕਰਨ ਲੱਗ ਗਿਆ ਤੇ ਮੈਨੂੰ ਲੱਗਦਾ ਵੀ ਅੱਧਾ ਘੰਟਾ ਲੱਗ ਜਾਣਾ ਵੀ ਬੂਟਾਲੈਕਸ ਦੇ ਕੰਮ ਕੀ ਨੇ, ਬਾਡੀ ਦੇ ਵਿੱਚ ਕੀ ਫੰਕਸ਼ਨ ਆ ਬੂਟਾਲੈਕਸ ਦੇ। ਸੋ ਜਿਹੜਾ ਬੂਟਾਲੈਕਸ ਹੈ ਨਾ, ਇਹ ਇੱਕ ਬੱਚੇ ਨੂੰ ਬਹੁਤ ਹੀ ਵਧੀਆ, ਤੁਸੀਂ ਕਹਿ ਲਓ ਵੀ ਉਹਦੀ ਇਮਿਊਨਿਟੀ ਪਾਵਰ ਲਈ ਜਾਂ ਉਹਦੀ ਬਾਡੀ ਸਟਰਕਚਰ ਲਈ ਕਿ ਉਹਨੂੰ ਵੀਕਨੈਸ ਨਾ ਆਵੇ, ਇਹ ਸਾਰੀਆਂ ਗੱਲਾਂ ਦੇ ਨਾਲ ਰਿਲੇਟਡ ਜਿਹੜਾ ਬੂਟਾਲੈਕਸ ਦੀ ਵੈਕਸੀਨ ਆਪਾਂ ਜਦੋਂ ਬੱਚਾ ਹੋ ਗਿਆ ਇੱਕ ਹਫ਼ਤੇ ਦਾ, ਉਹਨੂੰ ਲਾਉਣੀ ਹੁੰਦੀ ਹੈ ਦੋਸਤੋ। ਸੋ ਦੋਸਤੋ, ਇੱਕ ਵੀਰ ਮੈਨੂੰ ਪੁੱਛਦਾ ਪਿਆ ਸੀ, ਕਹਿੰਦਾ ਸੀ ਵੀ ਕੱਟੀ ਇੱਕ ਮਹੀਨੇ ਦੀ ਹੋ ਗਈ ਹੈ ਤੇ ਪੱਠੇ ਨਹੀਂ ਖਾਂਦੀ। ਮੈਂ ਵੀਰ ਤੈਨੂੰ ਇਹ ਗੱਲ ਦੱਸਣੀ ਚਾਹਣਾ ਵੀ ਚਾਰ ਮਹੀਨੇ ਤੱਕ ਤਾਂ ਆਪਾਂ ਪੱਠੇ ਪਾਉਣੇ ਹੀ ਨਹੀਂਗੇ। ਜੇ ਆਪਾਂ calf ਤਿਆਰ ਕਰਨਾ ਤਾਂ ਚਾਰ ਮਹੀਨੇ ਤੱਕ ਪੱਠੇ ਪਾਉਣੇ ਹੀ ਨਹੀਂ ਆਪਾਂ ਦੋਸਤੋ, ਕੱਲਾ ਦੁੱਧ ਹੀ ਦੇਣਾ, ਜਾਂ ਮੈਂ ਤੁਹਾਨੂੰ ਦੱਸਿਆ ਸੀ ਮਿਲਕ ਪਾਊਡਰ ਆਪਾਂ ਉਹ ਦੇਣਾ। ਚਲੋ ਤੁਸੀਂ ਚਾਰ ਮਹੀਨੇ ਰਹਿਣ, ਤੁਸੀਂ ਤਿੰਨ ਮਹੀਨੇ ਤੱਕ ਹੀ ਪਰਹੇਜ਼ ਕਰ ਲਓ, ਇੰਨਾ ਹੀ ਬੜਾ ਦੋਸਤੋ। ਸੋ ਦੋਸਤੋ, ਇਸ ਤੋਂ ਅੱਗੇ ਆਪਾਂ ਕੀ ਕਰਨਾ? ਇਸ ਤੋਂ ਅੱਗੇ ਜਦੋਂ ਆਪਣਾ calf ਹੋ ਜਾਂਦਾ ਹੈ ਚਾਰ ਮਹੀਨਿਆਂ ਦਾ ਦੋਸਤੋ, ਚਾਰ ਮਹੀਨਿਆਂ ਦਾ ਜਦੋਂ ਬੱਚਾ ਹੋ ਗਿਆ ਦੋਸਤੋ, ਉਹਦੇ ਨਾਲ ਆਪਾਂ ਸ਼ੁਰੂ ਕਰਨਾ ਹੈ ਪੁੱਬਰੇਡ ਪਾਊਡਰ। ਪੁੱਬਰ ਏਡ ਇਹ ਦੋਸਤੋ ਐਨੀਮੈਕਸ ਕੰਪਨੀ ਦਾ ਆਉਂਦਾ, ਐਨੀਮੈਕਸ ਦਾ। ਮੈਂ ਤੁਹਾਨੂੰ ਦਿਖਾ ਵੀ ਦੇਣਾ, ਕਈ ਵੀਰ ਕਹਿੰਦੇ ਸੀ ਦਿਖਾ ਦਿਆ ਕਰੋ, ਅਸੀਂ ਇਹਦਾ ਸਕਰੀਨਸ਼ਾਟ ਲੈ ਲਾਂਗੇ। ਆ ਮੈਂ ਕਹਾਂਗਾ ਵੀਰ ਨੂੰ ਚੰਗੀ ਤਰ੍ਹਾਂ ਦਿਖਾ ਦਿਓ ਪੁੱਬਰ ਏਡ। ਸੋ ਇਹ ਇੱਕ ਐਨੀਮੈਕਸ ਕੰਪਨੀ ਦਾ, ਐਨੀਮੈਕਸ ਫਾਰਮਾ ਦਾ। ਸੋ ਦੋਸਤੋ, ਇਹ ਬੜਾ ਵਧੀਆ ਪਾਊਡਰ ਹੈ ਤੇ ਬਹੁਤ ਵਧੀਆ ਬੱਚੇ ਤਿਆਰ ਕਰਨ ਦੇ ਵਿੱਚ ਇਹ ਪਾਊਡਰ ਦਾ ਜਿਹੜਾ ਯੋਗਦਾਨ ਹੈ। ਸੋ ਮੈਂ ਤਾਂ ਬੜੇ ਕਾਫੀ ਟਾਈਮ ਤੋਂ, ਰੇਟ ਵਾਈਜ਼ ਵੀ ਬੜਾ ਸਸਤਾ ਹੈ ਤੇ ਬੜਾ ਵਧੀਆ। ਸੋ ਦੋਸਤੋ, ਪੁੱਬਰ ਏਡ ਜਦੋਂ ਇਹਦੇ ਨਾਲ ਹੀ ਆਪਾਂ ਕਰਨੀ ਹੈ calf ਸਟਾਰਟਰ ਫੀਡ। ਕਿੰਨੀ ਸ਼ੁਰੂ ਕਰਨੀ ਹੈ? ਪੰਜ ਸੌ ਗ੍ਰਾਮ, ਪੰਜ ਸੌ ਗ੍ਰਾਮ ਡੇਲੀ ਕਰ ਦਿਓ, ਦੁੱਧ ਪਿਆਉਣਾ ਕਰ ਦਿਓ ਬੰਦ। ਦੋਸਤੋ, ਇੱਕ ਇਹਦੇ ਵਿੱਚ ਬਹੁਤ ਵੱਡੀ ਗੱਲ ਜੇ, ਇੱਕ ਬਹੁਤ ਵੱਡੀ ਗੱਲ, ਮੈਂ ਅਜ਼ਮਾਈ ਹੋਈ ਗੱਲ ਹੈ ਆਪਦੇ ਫਾਰਮ ਤੇ। ਇੱਕ ਸਾਲ ਤੱਕਰ ਦੇਖੋ, ਇਹ ਨਾ ਹੁਣ ਤੁਸੀਂ ਵੀ ਆਪਣਾ ਸੋਚਣਾ ਵੀ ਇਹ ਕੀ ਗੱਲ ਹੋਈ। ਇੱਕ ਸਾਲ ਤੱਕ ਦੋਸਤੋ, ਇੱਕ ਸਾਲ ਤੱਕ ਨਾ ਹਰੇ ਪੱਠੇ ਨਹੀਂ ਪਾਉਣੇ ਦੋਸਤੋ। ਬੱਚੇ ਨੂੰ ਇੱਕ ਸਾਲ ਤੱਕ ਹਰੇ ਪੱਠੇ ਨਹੀਂ ਪਾਉਣੇ। ਇਹ ਜਿਹੜੀ ਫੀਡ ਹੈ ਨਾ, ਇਹ ਤੂੜੀ ਤੇ ਪਾਉਣੀ ਜੇ, ਤੂੜੀ ਤੇ ਪਾਉਣੀ ਆ। ਜਿਹੜਾ ਸਾਈਲੇਜ ਹੈ, ਸਾਈਲੇਜ ਵੀ ਜਿਹੜਾ ਏ ਉਹ ਵੀ ਆਪਾਂ ਜਿਹੜਾ ਹੈ calf ਨੂੰ ਨਹੀਂ ਦੇਣਾ। ਸੋ ਹੁਣ ਕਈ ਵੀਰ ਸਾਈਲੇਜ ਪਾ ਦਿੰਦੇ ਆ, ਸਾਈਲੇਜ ਵੀ ਜਿਹੜਾ ਹੈਗਾ ਉਹ ਆਪਾਂ ਇੱਕ ਸਾਲ ਦੇ ਬੱਚੇ ਨੂੰ ਨਹੀਂ ਦੇਣਾ। ਸੋ ਜਿਹੜਾ ਹਰਾ ਚਾਰਾ ਉਹ ਤਾਂ ਬਿਲਕੁਲ ਹੀ ਨਹੀਂ ਦੇਣਾ ਨਾ। ਕਈ ਵਾਰੀ ਆਪਾਂ ਕੀ ਕਹਿੰਦੇ ਆ ਵੀ ਹਰੇ ਜਿਹੇ ਪੱਤੇ ਆਪਾਂ ਲੈ ਆਏ ਤੇ ਤੋੜ ਕੇ ਬੱਚੇ ਦੇ ਮੂੰਹ 'ਚ ਪਾ ਦਈਦੇ ਆ, ਉਹਦੇ ਕਰਕੇ ਜਿਹੜਾ ਉਹ ਬੱਚੇ ਨੂੰ ਡਾਇਰੀਆ ਹੋ ਜਾਂਦਾ, ਉਹਦਾ ਆਪਣਾ ਜਿਹੜਾ ਸਟਮਕ ਹਾਲੇ ਤਿਆਰ ਨਹੀਂ ਹੁੰਦਾ, ਕਿਉਂਕਿ ਉਹ ਭੁੱਖਾ ਹੁੰਦਾ, ਉਹਨੇ ਖਾਣੇ ਹੀ ਖਾਣੇ, ਆਬਵੀਅਸਲੀ ਖਾਣੇ ਹੀ ਖਾਣੇ ਉਹਨੇ। ਇਸ ਕਰਕੇ ਨਾ ਹਰਾ ਚਾਰਾ ਤੁਸੀਂ ਇੱਕ ਸਾਲ ਤੱਕ ਹੀ ਨਹੀਂ ਪਾਉਣਾ। ਇੱਕ ਸਾਲ ਤੱਕ ਤੂੜੀ ਪਾ ਲਓ, ਉੱਤੇ ਪੁਬਰੇਡ ਪਾਊਡਰ, calf ਸਟਾਰਟਰ ਫੀਡ, ਜਿਹੜੀਆਂ ਤੁਹਾਨੂੰ ਮੈਂ ਦੱਸੀਆਂ ਨੇ ਵੈਕਸੀਨਾਂ। ਤਿੰਨ ਮਹੀਨਿਆਂ ਤੋਂ ਬਾਅਦ ਤੁਸੀਂ ਆਪਣਾ ਐਫ ਐਮ ਡੀ, ਦੀ ਕਰਾ ਲਓ ਵੈਕਸੀਨ, ਐਚ ਐਸ ਦੀ ਕਰਾ ਲਓ, ਇਹ ਵੈਕਸੀਨਾਂ ਕਰਾ ਲਓ ਦੋਸਤੋ। ਇੱਕ ਸਾਲ ਦੇ ਵਿੱਚ ਤੁਹਾਡਾ calf ਫਸਟ ਕਲਾਸ ਤਿਆਰ ਹੋ ਜਾਊਗਾ। ਸੋ ਉਸ ਤੋਂ ਬਾਅਦ ਤੁਸੀਂ ਇਹ ਮੇਰਾ ਕੀਤਾ ਹੋਇਆ ਤਜਰਬਾ ਇਹ ਕਰਕੇ ਤੁਸੀਂ ਮੈਨੂੰ ਦੱਸਿਓ ਵੀ ਤੁਹਾਨੂੰ ਰਿਜ਼ਲਟ ਕਿਵੇਂ ਦਾ ਮਿਲਿਆ। ਸੋ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਦੋਸਤੋ, ਇਹਨੂੰ ਆਪਣਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। Kudrat dairy farm Facebook, Kudrat dairy farm doctor Sukhchain Singh YouTube channel ਹੈ ਮੇਰਾ ਦੋਸਤੋ, ਸਬਸਕ੍ਰਾਈਬ ਕਰ ਲਓ। ਸੋ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਮਿਲਦੇ ਹਾਂ ਦੋਸਤੋ। ਸਭ ਦਾ thank you.